ਤਿੰਨ, ਚਾਰ, ਪੰਜ।
ਉਹ ਮੇਰੀ ਪੈਂਟ ਵੀੜੀ ਹੈ।
ਬਈ ਬਸ ਹੁਣ ਬਸ। ਹਾਂ, ਸਹੀ ਵਾਰ।
ਸਹੀ ਮਾਰਿਆ।
ਗਿਣੇ ਨਹੀਂ ਆਣੇ ਇਹ, ਦੁਬਾਰਾ ਤੋਂ ਗੱਲਾਂ। ਪੈਂਟ ਲਾਇਆ ਲਾ ਕੇ ਹੋਲੀ ਤਾਂ।
20 ਹੋ ਗਏ, ਪੈਂਟ ਲਾ ਦੇ, ਇੱਥੇ ਲਾ ਦੇ।
ਹਾਂ, 20 ਹੋ ਗਏ, ਫੋਨ ਕੱਢ ਦੇ ਕੱਢ। ਇੱਕ ਪੈਡਕ ਪਿੱਛੇ ਬਈ ਡੰਡ ਕੱਢਣ ਲਏ ਆ 50 50।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11।
ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਫਿਲਹਾਲ ਦੋਸਤੋ, ਇਸ ਵਕਤ ਦਾ ਤੁਸੀਂ ਨਜ਼ਾਰਾ ਚੈੱਕ ਕਰ ਸਕਦੇ ਹੋ। ਖੇਤਾਂ 'ਚ ਆਏ ਆ ਬਈ ਤੇ ਧੁੱਪ ਬਈ ਬੜੀ ਤਿੱਖੀ ਧੁੱਪ ਹੈਗੀ ਅੱਜ। ਤੇ ਆਹ ਦੇਖੋ, ਤੇ ਤਰੇਲ ਵੀ ਹੈਗੀ ਆ, ਮੈਂ ਇਹਦੇ ਵਿੱਚ ਦੀ ਲੰਘ ਕੇ ਆਇਆ ਕਣਕ ਦੇ, ਤੇ ਤਰੇਲ ਵੀ ਵਾਹਵਾ ਜਿਹੜੀ ਪਈ ਆ ਬਈ। ਤੇ ਪਿਛਲੇ ਕਈ 2-4 ਦਿਨਾਂ ਤੋਂ ਵਲੌਗ ਨਹੀਂ ਆ ਰਿਹਾ ਸੀ। ਹੁਣ ਆਪਾਂ ਇੱਕ ਚੈਲੰਜ ਲੈ ਰਹੇ ਆ, ਡੇਲੀ 90 ਦਿਨ ਤੱਕ ਡੇਲੀ ਵਲੌਗ ਅਪਲੋਡ ਕਰਨਾ, ਚਾਹੇ ਕੁਝ ਵੀ ਹੋਵੇ, ਕਿੱਥੋਂ ਕਿਵੇਂ ਦਾ ਵਲੌਗ ਆ, ਕਿਵੇਂ ਵੀ ਆ, ਬਸ 90 ਦਿਨ ਡੇਲੀ ਵਲੌਗ ਕਰਨੇ ਪਾਉਣਾ ਹੀ ਪਾਉਣਾ। ਤੇ ਡੇਲੀ 7 ਵਜੇ ਸਵੇਰੇ ਵਲੌਗ ਆਇਆ ਕਰੂਗਾ, ਪਲੀਜ਼ ਸਪੋਰਟ ਕਰਿਆ ਕਰੋ। ਤੇ ਫਿਲਹਾਲ ਯਾਰ ਧੁੱਪੇ ਬੈਠਣ ਨੂੰ ਜੀ ਨਹੀਂ ਕਰ ਰਿਹਾ ਯਾਰ ਬਿਲਕੁਲ ਵੀ, ਤੇ ਛਾਵੇਂ ਆਏ ਹਾਏ ਹਾਏ। ਹੁਣ ਬਸ ਥੋੜਾ ਜਿਹਾ ਚਿਰ ਹੀ ਆ, ਬਸ 10-15 ਦਿਨ ਹੀ ਆ, ਪਰ ਗਰਮੀਆਂ ਸਟਾਰਟ ਹੋ ਜਾਣਗੀਆਂ। ਤੇ ਬੇਰਾਂ 'ਚ ਵੀ ਬਈ ਸੁੰਡ ਹੈਗਾ, ਤੁਹਾਨੂੰ ਮੈਂ ਸੁੰਡ ਦਿਖਾਉਣਾ। ਬੇਰ ਆਪਾਂ ਐਵੇਂ ਹੀ ਖਾਈ ਜਾਂਦੇ ਸੀਗੇ, ਬੇਰਾਂ ਦੇ ਵਿੱਚ ਸੁੰਡ ਵੀ ਹੈਗੇ ਆ, ਸੁੰਡ ਦਿਖਾਉਣੇ ਆ, ਖੜ ਜੋ। ਓਏ ਖੁੱਬੀ ਜਾਨਾ। ਤੜਕੂ ਆ। ਹੁਣ ਪਰਾਲੀ ਬਈ ਬਚਾ ਕੇ ਰੱਖਣੀ ਪੈਣੀ ਆ, ਮਾੜੇ ਕੁ ਨਾਲ ਅੱਗ ਲੱਗ ਜਾਣੀ ਆ ਜੇ ਕਿਤੇ ਗਲਤੀ ਨਾਲ ਸੀਖ ਵੀ ਸਿੱਟੀ ਗਈ। ਆ ਗਏ ਬੇਰ। ਸਹੀ ਆ ਯਾਰ, ਉਹ ਵੀ ਕਹੀ ਜਾਂਦਾ ਸੀ ਉਹ। ਕੀ ਹੁੰਦਾ ਯਾਰ, ਚੱਲ ਵਿੱਚ ਹੀ ਚੱਲੀ ਜਾਣਾ ਕੰਮ ਧਾਮ। ਇੱਕ ਪੈਡਕ ਪਿੱਛੇ ਬਈ ਡੰਡ ਕੱਢਣ ਲਏ ਆ 50 50।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13।
ਚਲੋ ਕੰਨ ਫੜ, ਤੈਨੂੰ ਉਸ ਹਿਸਾਬ ਨਾਲ ਬੈਠ ਕੇ ਮਿਲੋ ਜਿਸ ਹਿਸਾਬ ਨਾਲ ਕੱਢੀ ਹੁੰਦਾ।
17, 18, 19, 20, 21, 22।
23, 24, 25, 26, 27, 27, 28, 28, 29, 30, 30, 31, 32, 33, 34, 35, 36, 37, 38, 39, 40, 40, 41, 42, 42, 42, 43, 48, 44, 45, 45, 46, 46, 46, 48, 49, 50, 49।
ਚੱਲ। ਗਾਂ ਵੀ ਸ਼ੋਅ ਦੇਖਣ ਆਈ ਆ ਤੁਹਾਡਾ। ਕੌਣ? ਇੱਕ ਬੈਠ ਗਿਆ।
ਹਾਂ, ਇੱਕ ਇੱਕ।
100 ਡੰਡ ਮਾਰਨਾ।
ਜਾਂ
ਸਹੀ ਸਹੀ, ਕੰਨ ਫੜ ਕੇ
ਨਾਲ।
ਇੱਕ।
ਸਹੀ।
3, 4, 5, 6, 7, 8, ਮਾਰ ਕੇ ਲਾ।
ਹੱਲੇ ਬਣਾ ਕੇ ਮੂੰਹ ਵੇਗੀ, ਮੂੰਹ ਵੇਗੀ।
10 ਹੀ ਹੋਏ ਵਾਲੇ। 11, 12, ਚੱਲ
ਭਾਈ ਅੱਗੋਂ ਆ ਕੇ ਵੇਖੀ।
12,
ਰੁਕਣਾ ਨਹੀਂ।
ਬੜਾ
ਹਾਂ, ਰੁਕਣਾ ਨਹੀਂ, ਜੇ ਰੁਕਿਆ ਫਿਰ ਨਹੀਂ ਮਿਲਦੀ। 13, 14, 15, 16, 17, 18, 19।
18, 18, 20।
ਕੰਨ ਫੜ।
ਹਾਂ।
30 ਪਏ ਵਾਲੇ, ਰੁਕਣਾ ਨਹੀਂ ਫਿਰ ਨਹੀਂ, ਫਿਰ ਕੀ।
ਗੱਲਾਂ ਚੱਲ ਜਾ ਕੇ ਰੋ ਕੇ ਆਂਦਾ।
1, 2, 3, 4, 5।
ਜੇ ਹੁਣ ਰੋਕਿਆ, ਬੰਦ ਕਰ ਦਿਓ, ਪੈਕਟ ਬੰਦ ਕਰ ਦਿਓ।
ਉਹ ਮੇਰੀ ਪੈਂਟ ਵੀਡੀਓ ਹੈ।
ਲੈ
ਬਈ
ਪੈਂਟ ਲਾ ਦੇ, ਪੈਂਟ
ਫੇਰ ਇੱਕ
ਬਸ ਹੁਣ
ਲਾ ਦੇ,
ਤੋਂ ਲੱਗੂਗਾ,
ਬਸ।
ਪੈਂਟ ਲਾ ਦੇ, ਲਾ ਦੇ,
ਫੇਰ ਇੱਕ ਤੋਂ
ਹਾਂ,
ਪੈਂਟ ਲਾ ਦੇ।
ਲੱਗਣਾ। ਦੋ।
ਸਹੀ ਵਾਰ ਗਿਣੇ ਨਹੀਂ ਆਣੇ ਇਹ, ਦੁਬਾਰਾ ਤੋਂ ਗੱਲਾਂ।
ਸਹੀ ਮਾਰਿਆ। ਕਿਆ?
ਪੈਂਟ ਲਾਇਆ, ਲਾ ਕੇ ਹੋਲੀ ਤਾਂ।
20 ਹੋ ਗਏ, ਪੈਂਟ ਲਾ ਦੇ, ਇੱਥੇ ਲਾ ਦੇ, ਲਾ ਦੇ।
ਹਾਂ, 20 ਹੋ ਗਏ। ਫੋਨ ਕੱਢ ਦੇ, ਕੱਢਣਾ ਤਾਂ ਲਿਆ।
ਆਲਾ ਫੋਨ ਫੜ ਲਾ। ਅੱਲਾ ਸ਼ਾਇ।
ਤੂੰ ਫੜ ਲੈ, ਇਹਦਾ ਭਰੋਸੇਮੰਦ ਬੰਦਾ। ਚੱਲ, ਇੱਕ, ਦੋ, ਸਹੀ।
ਮੈਂ ਦੁਬਾਰੇ ਗਗਲੂ।
ਚੱਲ ਤੂੰ
ਸਹੀ ਕਰਦੇ ਨਾ।
ਕੰਨ ਫੜ ਕੇ, ਕੰਨ ਫੜ ਕੇ।
ਵੀ ਕੱਢ ਲੈ, ਤੂੰ ਵੀ ਕੱਢ ਲੈ। 1, 2, 3, 4।
ਹਾਂ, ਕੰਨ ਫੜ। ਮੈਂ ਤਾਂ ਕੱਢੇ ਤੈਨੂੰ ਦਵਾਉਣੀ ਨਹੀਂ ਤੂੰ ਵੀਡੀਓ ਬਣਾ ਕੇ ਤੂੰ ਹੀ।
ਆ ਦੇਖ, ਇਹਨਾਂ ਨੂੰ ਦਵਾਈ ਆ ਦੋਨਾਂ ਨੂੰ।
ਚੱਲ।
ਮੈਂ ਡੰਡ ਨਹੀਂ ਕੱਢੇ ਫਿਰ।
ਤਿੰਨ ਹੋਏ ਆ।
ਚੱਲ ਚੱਲ, ਮੈਂ ਕਹੀ ਜਾਂਦਾ।
4, 5, 6, 7, 8, 9, 10, 10।
ਦੁਬਾਰੇ ਗਗਲੂ। ਉਹ ਗੱਗਾ ਜਿੱਤੂਗਾ, ਕੁਛ ਨਹੀਂ ਹੁੰਦਾ।
50 ਡਾਂਡੀ ਆ, ਰਾਤ ਨੂੰ ਨੀਂਦ ਬਹੁਤ ਸੋਹਣੀ ਆਊਗੀ। 11, 12, 13, 14,
ਬਈ ਇਹ ਤਾਂ ਰੁਕਦਾ ਯਾਰ।
15।
ਇੱਕ ਤੋਂ ਲੱਗ ਗਿਆ ਫੇਰ।
ਇੱਕ ਦੋ ਗਣੇ ਆਣਗੇ, ਨਹੀਂ ਦਵਾ ਦਵ ਲੱਗ ਗਿਆ। ਪੈਂਟ ਲਾ ਕੇ ਹੋਣੀ ਲਾਇਆ। ਹੁਣ ਤਾਂ 20 ਰਹਿ ਗਏ, ਮਾਰ ਦੇ।
ਲੈ ਮੈਂ ਕੱਢ ਦਿੰਨਾ ਇਹਦੇ ਮੰਡੇ ਤੇ, ਮੈਨੂੰ ਹੀ ਦੇਣੇ ਆ ਪੈਸੇ ਉਹ 5
ਲੈ ਐਵੇਂ ਕਵੇਂ
ਡੰਡ ਹੀ 20 ਰਹਿ ਗਏ
ਰੁਪਈਏ ਤੇ।
20 ਦਾ ਰਹਿ ਗਏ ਅੱਗੇ।
ਲਗਾਤਾਰ ਕੱਢ।
ਦੇਖ ਲੈ, ਲੈਣੀ ਹੈ ਚੀਜ਼ ਕਿ ਨਹੀਂ ਲੈਣੀ?
ਬੰਦ ਕਰ ਪਰੇ, ਨਹੀਂ ਲੈਂਦਾ ਯਾਰ ਇਹ।
ਬੰਦ ਕਰਦਾ। 1, 2, 3, 5।
7, 8, 9, 10, 11, 12, 13।
ਗੱਗੇ ਚੀਜ਼ ਲੈਣੀ ਆ, ਦੱਬ ਦੇ ਕੰਮ, ਸਾਨੂੰ ਵੀ ਵੇਲ ਮਿਲੀ ਆ।
ਤਾਂ ਭਾਈ ਪਾਪਾ ਫੇਰ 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 20 ਤੇ ਮਾਰ, 20 ਤੇ ਫੇਰ ਮਾਰ,
ਜੇ ਰੁਕ ਲੈ ਲਈ ਫੇਰ ਨਹੀਂ ਮਿਲਣੀ। ਫੇਰ 20 ਮਾਰ। ਸ਼ੁਰੂ ਤੋਂ ਗਿਣੇ ਜਾਣਗੇ ਜੇ ਰੁਕ ਗਿਆ ਬਸ।
20 ਤੇ ਫੇਰ ਮਾਰ ਬਸ।
ਮੈਂ ਜਾਣਾ ਨਹੀਂ ਫਿਰ ਘਰੇ ਬੰਦ ਕਰਕੇ। ਲੈਣੀ ਆ।
ਚੱਲ 15 ਰਹਿ ਗਏ ਯਾਰ, 15 ਰਹਿ ਗਏ, ਕੋਈ ਗੱਲ ਨੀ।
ਜਾ ਜਾ ਵੜਾ ਯਾਰ ਤੂੰ ਕਰੇ।
15 ਰਹਿ ਗਏ, ਮਾਰ ਦੇ। ਜਾਨਾ ਮੈਂ, ਜਾਵਾਂ? ਦੇਖ ਲਾ ਹੁਣ ਤਾਂ। ਜਲਦੀ
15 ਹੀ ਰਹਿ ਗਏ
15 ਰਹਿ
ਮਾਰ ਯਾਰ,
ਗੱਗੇ।
ਗਏ ਹੁਣ ਤਾਂ
15 ਹੀ ਰਹਿ ਗਏ।
ਮਾਰ ਦਿੰਦਾ।
ਮਾਰ।
15 ਰਹਿ ਗਏ।
ਉਹ ਵਧੀਆ ਪੈਟਕ ਮਿਲੂਗਾ ਵੇਲਾ।
1, 2,
ਆਈ ਬਿਨਾਂ ਰੁਕੇ ਮਾਰੇ ਸੀ।
2,
3।
ਮੈਂ ਵੀ ਮਾਰਦਾ ਹੈ ਡੈਡੀ, ਡੈਡੀ ਮੈਂ ਮਾਰਦਾ।
7,
ਮਾਰ ਲੈ ਲੀਲ ਹੋ ਗਿਆ ਤਾਂ ਹੁਣ।
ਡੈਡੀ ਮੈਂ ਮਾਰਦਾ।
9, 10, 11, 12, 13, 14।
ਮੈਂ ਵੀ ਲੈਣੀ ਹੈ ਚੀਜ਼, ਮੈਂ ਵੀ ਲੈਣੀ ਹੈ, ਮੈਂ ਵੀ ਲੈਣੀ, ਮੈਂ ਵੀ ਲੈਣੀ। 13, 14, ਇੱਕ ਹੀ ਰਹਿ ਗਿਆ, 15।
ਆ ਬੱਲੇ।